ਪਿਛਲੇ ਕੁਝ ਸਮੇਂ ਤੋਂ ਬਰਨਾਲਾ ਦੇ ਬੱਸ ਅੱਡੇ ਦੇ ਨੇੜੇ ਤੇੜੇ ਚੋਰਾਂ ਨੇ ਦੁਕਾਨਾਂ 'ਤੇ ਚੋਰੀਆਂ ਕਰਕੇ ਦੁਕਾਨਦਾਰਾਂ, ਵਪਾਰੀਆਂ ਦੇ ਨੱਕ 'ਚ ਦਮ ਕੀਤਾ ਹੋਇਆ ਸੀ, ਜਿਸ ਨਾਲ ਦੁਕਾਨਦਾਰਾਂ ਦਾ ਕਾਫੀ ਆਰਥਿਕ ਨੁਕਸਾਨ ਹੋ ਰਿਹਾ ਸੀ। ਦੁਕਾਨਦਾਰਾਂ ਦੀ ਚੋਰੀ ਦੀ ਇਸ ਸਮੱਸਿਆ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਪੁਲਿਸ ਚੌਂਕੀ ਬੱਸ ਅੱਡਾ ਬਰਨਾਲਾ ਦੇ ਇੰਚਾਰਜ ਏਐਸਆਈ ਚਰਨਜੀਤ ਸਿੰਘ ਤੇ ਉਹਨਾਂ ਦੀ ਟੀਮ ਨੇ ਉਕਤ ਚੋਰਾਂ ਨੂੰ ਕਾਬੂ ਕਰਕੇ ਜੇਲ੍ਹ ਭੇਜਿਆ, ਜਿਸ ਤੋਂ ਬਾਅਦ ਸਮੁੱਚੀ ਮਾਰਕੀਟ ਨੇ ਚੌਂਕੀ ਇੰਚਾਰਜ ਅਤੇ ਉਹਨਾਂ ਦੀ ਟੀਮ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ।
ਦੇਖੋ ਜੀ, ਬੱਸ ਸਟੈਂਡ ਰੋਡ ਦੇ ਉੱਤੇ ਬਹੁਤ ਚਿਰ ਤੋਂ ਚੋਰੀਆਂ ਵਗੈਰਾ, ਕਿਸੇ ਦਾ ਮੋਟਰਸਾਈਕਲ ਚੱਕਿਆ ਜਾਣਾ, ਕਿਸੇ ਦੀ ਪਰਸ ਖੋਇਆ ਜਾਣਾ, ਕਿਸੇ ਦੀ ਚੈਨ। ਜਦੋਂ ਵੀ ਅਸੀਂ ਜਾਂਦੇ ਸੀ, ਸਾਨੂੰ ਬੱਸ ਸਟੈਂਡ ਚੌਂਕੀ ਪੈਂਦੀ ਆ। ਅਸੀਂ ਜਦੋਂ ਵੀ ਬੱਸ ਸਟੈਂਡ ਚੌਂਕੀ ਜਾਂਦੇ ਸੀ, ਸਾਨੂੰ ਸਾਡੀ ਗੱਲ ਪੂਰੇ ਮਾਣ ਨਾਲ ਸੁਣੀ ਜਾਂਦੀ ਸੀ। ਅਸੀਂ ਇਹਨਾਂ ਦੀ ਤਾਰੀਫ ਕਰਦੇ ਹਾਂ। ਇਸੇ ਕਰਕੇ ਹੀ ਪੂਰੇ ਬੱਸ ਸਟੈਂਡ ਰੋਡ ਵੱਲੋਂ ਅਸੀਂ ਅੱਜ ਇਹਨਾਂ ਨੂੰ ਬੁਲਾ ਕੇ, ਮੂੰਹ ਮਿੱਠਾ ਕਰਾ ਕੇ ਸਨਮਾਨਿਤ ਕਰਨਾ ਚਾਹਿਆ ਵੀ ਚੰਗੇ ਕੰਮ ਕਰਦੀ ਆ ਪੁਲਿਸ। ਜਿਹੜੇ ਚੰਗੇ ਕੰਮ ਕਰਦੇ ਅਫਸਰ, ਉਹਨਾਂ ਦੀ ਤਾਰੀਫ ਵੀ ਹੋਣੀ ਚਾਹੀਦੀ ਆ, ਕਿਉਂਕਿ ਗਾਹਾਂ ਨੂੰ ਇਹਨਾਂ ਦਾ ਵੀ ਮਨੋਬਲ ਵਧੇ, ਗਾਹਾਂ ਨੂੰ ਇਸ ਤੋਂ ਵੱਧ ਚੰਗੇ ਕੰਮ ਕਰਨ। ਇਸ ਲਈ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਥਾਣੇ ਦੇ ਵਿੱਚ ਅਸੀਂ ਕੋਈ ਵੀ ਕੰਪਲੇਂਟ ਲੈ ਕੇ ਜਾਂਦੇ ਹਾਂ ਤਾਂ ਪਹਿਲ ਦੇ ਆਧਾਰ ਤੇ ਗੱਲ ਸੁਣਦੇ ਹੈਗੇ ਨੇ ਵਪਾਰੀ ਬੰਦੇ ਦੀ। ਔਰ ਜਿਹੜੇ ਕੱਲ ਇਹਨਾਂ ਨੇ ਬੱਸ ਸਟੈਂਡ ਰੋਡ ਦੇ ਉੱਪਰੋਂ ਚੋਰ ਪਕੜੇ ਹੈਗੇ ਨੇ, ਉਹਦੇ ਵਿੱਚ ਜਿਹੜੇ ਚੋਰਾਂ ਦੇ ਦੰਦ ਖੱਟੇ ਕੀਤੇ ਆ, ਉਸ ਵਿਸ਼ੇ ਦੇ ਉੱਪਰ ਅੱਜ ਅਸੀਂ ਇਹਨਾਂ ਨੂੰ ਸਨਮਾਨਿਤ ਕੀਤਾ ਹੈਗਾ ਆਪਣੇ ਵਪਾਰ ਮੰਡਲ ਕੰਨੀਓ, ਬੱਸ ਸਟੈਂਡ ਮਾਰਕੀਟ ਕੰਨੀਓ ਵੀ। ਉਸ ਦੇ ਵਿੱਚ ਕੱਲ੍ਹ ਨੂੰ ਬੱਸ ਸਟੈਂਡ ਦੇ ਉੱਪਰ ਜਿਹੜੇ ਅੱਜ ਚੋਰ ਪਕੜੇ ਗਏ ਨੇ, ਕੱਲ੍ਹ ਨੂੰ ਚੋਰਾਂ ਨੂੰ ਵੀ ਇਹ ਹੋਊਗਾ ਵੀ ਅੱਜ ਕੋਈ ਅਫਸਰ ਕੋਈ ਵਧੀਆ ਆਇਆ ਹੋਇਆ ਹੈਗਾ ਚੌਂਕੀ ਦੇ ਵਿੱਚ, ਤਾਂ ਅਸੀਂ ਬਖਸ਼ੇ ਨਹੀਂ ਜਾਣੇ, ਤਾਂ ਇਸ ਕਰਕੇ ਚੋਰੀਆਂ ਘੱਟ ਹੋਣਗੀਆਂ। ਸਰ ਦੇਖੋ, ਖਾਮੀਆਂ ਬਹੁਤ ਸੀਗੀਆਂ ਪਹਿਲਾਂ ਜੀ, ਵੀ ਜੋ ਜਿਸ ਟਾਈਮ ਦੇ ਚਰਨਜੀਤ ਸਿੰਘ ਜੀ ਆਏ ਆ, ਬਾਕੀ ਸਟਾਫ ਇਸ ਟਾਈਮ ਜਿਹੜਾ ਮੰਨ ਲਓ ਬੱਸ ਸਟੈਂਡ ਚੌਂਕੀ ਦੇ ਵਿੱਚ ਹੈਗਾ, ਇਸ ਟਾਈਮ ਸਾਰਾ ਹੀ ਸਟਾਫ ਜਿਹੜਾ ਵਧੀਆ ਆਇਆ ਹੋਇਆ ਹੈਗਾ ਔਰ ਇੱਥੇ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਗੁੰਡਾਗਰਦੀ ਨਹੀਂ ਹੋ ਰਹੀ ਹੈਗੀ। ਬਾਕੀ ਜੇ ਕੋਈ ਮਾੜੀ ਮੋਟੀ ਹੀਮ ਕੀਮ ਹੁੰਦੀ ਵੀ ਹੈ ਤਾਂ ਉੱਥੋਂ ਡਿਊਟੀ ਅਫਸਰ ਨਾਲ ਦੀ ਨਾਲ ਆਉਂਦੇ ਹੈਗੇ ਆ, ਉਸ ਚੀਜ਼ ਦੇ ਉੱਤੇ ਜਿਹੜਾ ਹੈਗਾ ਧਿਆਨ ਦਿੰਦੇ ਨੇ।
ਅਸੀਂ ਸਮੁੱਚੀ ਪੁਲਿਸ ਵੱਲੋਂ ਮੈਂ thank you ਕਰਨਾ ਚਾਹੁੰਦਾ ਸਾਰੇ ਸਾਡੇ ਵਪਾਰ ਮੰਡਲ ਦਾ, ਜਿਨ੍ਹਾਂ ਨੇ ਸਾਡੀ ਪਿੱਠ ਥਾਪੜੀ ਹੈ। ਤੇ ਸਾਡੀ ਤਾਂ ਡਿਊਟੀ ਹੈ, ਜਦੋਂ ਚੋਰ ਚੱਕੇ, ਜਦੋਂ ਵੀ ਕੋਈ ਚੋਰੀ ਕਰਦਾ ਹੈ, ਉਹਨਾਂ ਨੂੰ ਫੜਨਾ ਸਾਡੀ ਡਿਊਟੀ ਹੈ, ਅਸੀਂ ਲੋਕਾਂ ਲਈ ਹਾਂ। ਪਰੰਤੂ ਉਸ ਕੰਮ ਦੇ ਬਦਲੇ ਜਦੋਂ ਸਾਨੂੰ ਅੱਜ ਬੁਲਾ ਕੇ ਮਾਨ ਸਨਮਾਨ ਦੇ ਰੂਪ ਦੇ ਵਿੱਚ ਸਾਡਾ ਮਾਣ ਕੀਤਾ ਗਿਆ ਤਾਂ ਸਾਡਾ ਵੀ ਸਿਰ ਉੱਚਾ ਹੁੰਦਾ, ਸਾਡੀ ਜਿਹੜੀ ਟੀਮ ਹੈ ਉਹ ਹੋਰ ਵੀ ਵੱਧ ਕੇ ਕੰਮ ਕਰਦੀ ਹੈ। ਅਸੀਂ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਇਸ ਮਾਰਕੀਟ ਦੇ ਵਿੱਚ ਏਸੀਆਂ ਦੀਆਂ ਚੋਰੀਆਂ ਹੋਈਆਂ ਸੀ, ਏਸੀ ਦੇ ਵਿੱਚੋਂ ਪਾਈਪਾਂ ਵੱਢ ਕੇ ਲੈ ਗਏ ਸੀ। ਇਸ ਤੋਂ ਪਹਿਲਾਂ ਵੀ ਮਤਲਬ ਦੁਕਾਨਾਂ ਦੇ ਵਿੱਚ ਪਾੜ ਲਾ ਕੇ ਕਾਫੀ ਵੱਡੀਆਂ ਚੋਰੀਆਂ ਹੋਈਆਂ ਸੀ, ਜਿਨ੍ਹਾਂ ਚੋਂ ਲੱਖਾਂ ਰੁਪਈਆ ਚੋਰੀ ਹੋਇਆ ਸੀਗਾ ਤੇ ਉਹ ਵੀ ਅਸੀਂ ਟਰੇਸ ਕੀਤਾ ਹੈ। ਉਹਨਾਂ ਦੀਆਂ ਰਿਕਵਰੀਆਂ ਹੋ ਚੁੱਕੀਆਂ ਨੇ ਤੇ ਹੁਣ ਅਸੀਂ ਅੱਜ ਜਿਹੜਾ ਹੈਗਾ ਉਹਨਾਂ ਦੋਸ਼ੀਆਂ ਨੂੰ ਫੜ ਕੇ ਉਹਨਾਂ ਕੋਲੋਂ 5 ਮੋਟਰਸਾਈਕਲ ਜਿਹੜੇ ਇਸ ਮਾਰਕੀਟ ਦੇ ਵਿੱਚੋਂ ਚੋਰੀ ਹੋਏ ਹੋਏ ਸੀ ਔਰ ਜਿਹੜਿਆਂ ਨੇ ਏਸੀ ਦੀਆਂ ਪਾਈਪਾਂ ਵੱਢੀਆਂ ਉਹ ਅਸੀਂ ਮਸਲਾ ਟਰੇਸ ਕਰ ਲਿਆ। ਉਹਦੇ ਕੁਛ ਬੰਦੇ ਅਜੇ ਫੜਨ ਵਾਲੇ ਰਹਿੰਦੇ ਨੇ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਵਪਾਰੀ ਵਰਗ ਦਾ, ਜਿਨ੍ਹਾਂ ਨੇ ਸਾਨੂੰ ਇਹ ਮਾਨ ਸਨਮਾਨ ਦਿੱਤਾ।